ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਭਗਵੰਤ ਮਾਨ ਸਰਕਾਰ ਬਹੁਤ ਲੰਮੇ ਸਮੇਂ ਤੋਂ ਕਿਸਾਨ ਹਿਤੈਸ਼ੀ ਹੋਣ ਦਾ ਡਰਾਮਾ ਕਰ ਰਹੀ ਹੈ, ਉਹਦਾ ਅੱਜ ਜਿਉਂਦੀ ਜਾਗਦੀ ਮਿਸਾਲ ਦੇ ਪੋਲ ਖੁੱਲ੍ਹਿਆ। ਦੇਖੋ, ਇਸ ਮੈਂ ਅਮਲੋਹ ਮੰਡੀ ਦੀ ਗੱਲ ਕਰ ਰਿਹਾ, ਸੋਲਾਂ ਤਰੀਕ ਦੀ ਖਰੀਦ ਸ਼ੁਰੂ ਹੋਈ ਹੈ ਇਸ ਮੰਡੀ ਦੀ ਤੇ ਸੋਲਾਂ ਤਰੀਕ ਤੋਂ ਲੈ ਕੇ ਅੱਜ ਵੀਹ ਬਾਈ ਦਿਨ ਹੋ ਗਏ, ਹਜੇ ਤੱਕ ਟੈਂਡਰ ਨਹੀਂ ਹੋਇਆ ਹੈਗਾ ਲਿਫਟਿੰਗ ਦਾ। ਤੁਹਾਡੇ ਸਾਹਮਣੇ ਦੇਖੋ ਕਿੰਨੇ ਵੱਡੇ ਅੰਬਾਰ ਲੱਗੇ ਪਏ ਨੇ ਆ ਜੀਰੀ ਦੇ, ਭਰੇ ਪਏ, ਕੋਈ ਚੱਕ ਨਹੀਂ ਰਿਹਾ। ਅੱਜ ਮੀਂਹ ਪੈ ਗਿਆ, ਥੋੜਾ ਮੀਂਹ ਪਿਆ ਤੇ ਮੰਡੀ ਦੇ ਹਾਲਾਤ ਦੇਖੋ। ਜਿਹੜੀ ਜੀਰੀ ਲੋਕਾਂ ਦੀ ਖੜੀ ਆ, ਢੇਰ ਲੱਗੇ ਹੋਏ ਨੇ, ਜਾਂ ਜਿਹੜੀ ਜੀਰੀ ਲੋਕਾਂ ਨੇ ਬੋਰੀਆਂ 'ਚ ਪਾ ਕੇ ਰੱਖੀ ਆ, ਉਹਦਾ ਨੁਕਸਾਨ ਸਿੱਧੇ ਤੌਰ ਤੇ ਜ਼ਿਮੀਂਦਾਰ ਨੂੰ ਹੋਣਾ, ਕਿਸਾਨ ਨੂੰ ਹੋਣਾ। ਸੋ ਇਸ ਕਰਕੇ ਕਿਸਾਨਾਂ ਦੀ ਲੁੱਟ ਹੋ ਰਹੀ ਆ ਬੁਰੀ ਤਰ੍ਹਾਂ। ਦੂਜੀ ਵੱਡੀ ਲੁੱਟ ਕੀ ਹੋ ਰਹੀ ਆ ਕਿ ਫੂਡ ਸਪਲਾਈ ਮਹਿਕਮੇ ਦਾ ਮੋਇਸਚਰ ਹੋਰ ਆ ਰਿਹਾ, ਅੰਦਰ ਆੜ੍ਹਤੀ ਚੈੱਕ ਕਰਦਾ ਮੋਇਸਚਰ ਹੋਰ ਆ ਰਿਹਾ। ਇਹ ਕਿਸਾਨੀ ਦੀ ਸਿੱਧੀ ਲੁੱਟ ਹੋ ਰਹੀ ਹੈ। ਸੋ ਇਸ ਕਰਕੇ ਦੇਖੋ, ਤੁਸੀਂ ਨਿਗਾਹ ਮਾਰ ਕੇ ਆਓ, ਸਾਰੀ ਜੀਰੀ ਬਰਬਾਦ ਹੋ ਗਈ, ਭਿੱਜ ਗਈ ਸਾਰੀ ਸਾਰੀ ਜੀਰੀ। ਮੈਂ ਸਮਝਦਾ ਜੇ ਕਿਤੇ ਨਾ ਚੱਕੀ ਗਈ ਆ, ਦੋ ਦਿਨ ਪੁੰਗਰਨ ਲੱਗ ਜਾਣੀ ਜੀਰੀ ਸਾਰੀ। ਸੋ ਇਸ ਕਰਕੇ ਬੇਨਤੀ ਆ ਕਿ ਇਹ ਮਾਨ ਸਰਕਾਰ ਦਾ ਨਿਖੇਧੀ ਕਰਦੇ ਆ ਅਸੀਂ, ਮੁਰਦਾਬਾਦ ਕਰਕੇ ਆ, ਇੱਥੇ ਮਾਰਕੀਟ ਕਮੇਟੀ ਦਫ਼ਤਰ ਜਾ ਕੇ ਆਏ, ਹੁਣ ਫੂਡ ਸਪਲਾਈ ਦਫ਼ਤਰ 'ਚ ਆਏ ਆ। ਉਹ ਸਾਰੇ ਮੰਡੀ ਗੇੜਾ ਕੱਢ ਕੇ ਦੇਖੋ ਕਿ ਕਿੰਨਾ ਬੁਰਾ ਹਾਲ ਆ। ਸੋ ਇਸ ਗੱਲ ਦੀ ਅਸੀਂ ਸਖਤ ਨਿਖੇਧੀ ਕਰਦੇ ਆ ਤੇ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਕਰਦੇ ਹਾਂ, ਜਿਹੜਾ ਤੁਹਾਡਾ ਨੁਕਸਾਨ ਹੋਇਆ ਜ਼ਿਮੀਂਦਾਰਾਂ ਦਾ, ਉਹ ਸਿੱਧੇ ਤੌਰ ਤੇ ਸਰਕਾਰ ਨੂੰ ਪੂਰਾ ਕਰਨਾ ਚਾਹੀਦਾ। ਜੇ ਚਾਹੇ ਜੀਰੀ ਬੋਰੀਆਂ 'ਚ ਪਈ ਆ, ਚਾਹੇ ਢੇਰਾਂ 'ਚ ਪਈ ਆ, ਇਹ ਸਰਕਾਰ ਦੀ ਨਲਾਇਕੀ ਕਰਕੇ, ਮਾੜੇ ਪ੍ਰਬੰਧਾਂ ਕਰਕੇ ਹੋਇਆ। ਇਸ ਕਰਕੇ ਇਹਦਾ ਸਰਕਾਰ ਸਿੱਧੇ ਤੌਰ ਤੇ ਜ਼ਿੰਮੇਵਾਰ ਆ। ਤੇ ਇਹਨਾਂ ਕਿਸਾਨਾਂ ਨੂੰ ਜਿੱਥੇ ਆਪਾਂ ਸਰਕਾਰ ਗੱਲ ਕਰਦੀ ਆ ਵੀ ਜਿਹਦੀ ਜੀਰੀ ਫਸਲ ਖਰਾਬ ਹੋਈ ਆ ਉਹਨੂੰ ਮੁਆਵਜ਼ਾ ਦੇਵਾਂਗੇ, ਇੱਥੇ ਮੁਆਵਜ਼ਾ ਦੇਣ ਦੀ ਲੋੜ ਆ ਜਿਨ੍ਹਾਂ ਲੋਕਾਂ ਦੀ ਸੋਨੇ ਵਰਗੀ ਫਸਲ ਖਰਾਬ ਹੋਈ ਆ। ਸੋ ਅੱਜ ਸਾਰੇ ਬੰਦੇ ਸੀ, ਸਾਰੀ ਲੀਡਰਸ਼ਿਪ, ਸਾਰੇ ਮਾਰਕੀਟ ਦਫ਼ਤਰ ਦੇ ਵਿੱਚ, ਫੂਡ ਸਪਲਾਈ ਦਫ਼ਤਰ ਦੇ ਵਿੱਚ, ਐਸਡੀਐਮ ਦਾ ਵੀ, ਡੀਸੀ ਦਫ਼ਤਰ ਘਿਰਾਓ ਕਰਾਂਗੇ ਜੇ ਨਾ ਚੱਕਿਆ ਗਿਆ, ਜੇ ਲਿਫਟਿੰਗ ਨਾ ਹੋਈ ਤੇ ਜੇ ਆ ਮੋਇਸਚਰ ਦਾ ਗੱਲ ਪਾਰਦਰਸ਼ੀ ਨਾ ਹੋਇਆ, ਜੇ ਜਿਹੜੀ ਜੀਰੀ ਲੋਕਾਂ ਦੀ ਖਰਾਬ ਹੋਈ ਤਾਂ ਉਹਦਾ ਹੱਲ ਨਾ ਕੀਤਾ, ਤਾਂ ਜਲਦ ਅਸੀਂ ਹਾਈਵੇ ਜਾਮ ਕਰਕੇ ਡੀਸੀ ਫਤਿਹਗੜ੍ਹ ਦਾ ਤੇ ਪੂਰੇ ਸੜਕਾਂ ਜਾਮ ਕਰਕੇ ਇਹਦਾ ਵਿਰੋਧ ਕਰਾਂਗੇ ਜਦ ਤੱਕ ਸਰਕਾਰ ਮੁਆਵਜ਼ਾ ਨਹੀਂ ਦਿੰਦੀ। ਧੰਨਵਾਦ।